ਗੁਰਮੀਤ।
ਕਿੰਨੇ ਤੇ ਬਾਕੀ?
ਇੱਕੀ ਤੇ।
ਇੱਕੀ ਦੇ ਵਾਗੀ। ਸੋਚ ਸਮਝ ਕੇ ਬਾਈ, ਸੋਚ ਸਮਝ ਕੇ ਦਿਓ ਜੇ ਬੋਲੀ।
ਪੱਚੀ ਕਰੋ ਜੀ, ਪੱਚੀ।
ਕਿਹਦਾ ਜੀ?
ਗੁਰਮੀਤ ਦਾ ਜੀ।
ਗੁਰਮੀਤ ਦਾ ਛੇ ਪੱਚੀ ਜੀ, ਤੀਹ ਹਜ਼ਾਰ ਪੂਰਾ ਜੀ।
ਲਖਵੀਰ ਸਿੰਘ ਸਣਪ ਤੀਹ ਹਜ਼ਾਰ ਰੁਪਈਆ ਜੀ। ਤੀਹ ਹਜ਼ਾਰ ਰੁਪਈਆ ਜੀ ਲਖਵੀਰ ਸਿੰਘ ਨਾਥ।
ਅਮਨਾ ਸਿੰਘ ਦਾ ਸੌ ਹੋਰ ਕਰ, ਅਮਨਾ ਸਿੰਘ ਦਾ ਦੂਜਾ ਜਰਨੈਲ ਸਿੰਘ।
ਅਮਨਾ ਸਿੰਘ ਜਰਨੈਲ ਸਿੰਘ। ਤੀਹ ਹਜ਼ਾਰ ਇੱਕ ਸੌ ਜੀ।
ਅਠਾਰਾਂ ਕਿੱਲੇ ਜ਼ਮੀਨ ਹੈ।
ਬੋਲ ਵੀ।
ਹਾਂਜੀ, ਬੋਲੋ ਜੀ।
ਤਰਸੇਮ ਤੇਰੀ ਤਰਸੇਮ ਸਿੰਘ ਲਿਖੋ ਜੀ।
ਸਿਕਿਉਰਿਟੀ ਆ ਗਿਆ ਪਚਾਨਵੇਂ।
ਪੂਰੇ ਕਰ ਲਓ।
ਛਿਆਨਵੇਂ ਹੋ ਗਏ।
ਹਾਂਜੀ।
ਤਰਸੇਮ ਸਿੰਘ ਜੀ। ਤਰਸੇਮ ਸਿੰਘ। ਹਾਂਜੀ, ਦੂਜਾ ਬੰਦਾ ਜੀ ਕੋਈ?
ਤਰਸੇਮ ਬੋਲ ਵੀ ਕਿੰਨੇ? ਹਾਂ, ਪੰਜ ਲੱਖ ਬਿਆਸੀ ਹਜ਼ਾਰ ਰੁਪਏ ਤਰਸੇਮ ਦਾ।
ਸਾਰੇ ਪਾਸੇ।
ਕਿਹਦਾ ਨਾਮ ਹੈ?
ਅਵਤਾਰ ਸਿੰਘ ਜੀ। ਚਲੋ ਜੀ।
ਅਗਲਾ ਬੰਦਾ ਬੋਲੋ ਜੀ। ਛੇ ਲੱਖ ਰੁਪਈਆ ਜੀ।
ਹੋਰ ਕੋਈ ਬੰਦਾ ਹੈਗਾ ਜੀ?
ਬਸ। ਕੀ ਨਾਮ ਬਾਈ? ਇੱਕ ਮਿੰਟ। ਬਲਦੇਵ ਸਿੰਘ ਛੇ ਲੱਖ ਤੇ ਦੋ ਹਜ਼ਾਰ ਰੁਪਈਆ।
ਜਗਸੀਰ।
ਅਵਤਾਰ ਦਾ ਬਾਈ ਪੰਜ।
ਜਸਵੀਰ ਸਿੰਘ, ਜਸਵੀਰ ਸਿੰਘ ਲਿਖੋ ਜੀ।
ਜਸਵੀਰ ਸਿੰਘ, ਜਸਵੀਰ ਦੇ ਕਿੰਨੇ ਆ ਜੀ? ਪੰਜ ਹਜ਼ਾਰ ਹੋਰ, ਛੇ ਲੱਖ ਤੇ ਸੱਤ ਹਜ਼ਾਰ ਰੁਪਇਆ ਹੋ ਗਿਆ ਜੀ।
ਛੇ ਲੱਖ ਸੱਤ ਹਜ਼ਾਰ।
ਛੇ ਲੱਖ ਸੱਤ ਹਜ਼ਾਰ ਰੁਪਇਆ। ਅੱਗੇ ਬੋਲੋ ਜੀ। ਕਿਹਦਾ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਦਾ।
ਛੇ ਲੱਖ ਅੱਠ ਹਜ਼ਾਰ।
ਹਾਂ, ਹਾਂਜੀ, ਛੇ ਲੱਖ ਅੱਠ ਹਜ਼ਾਰ ਰੁਪਇਆ ਜੀ। ਬੋਲੋ ਜੀ। ਕਿਹਦੇ ਨਾਂ ਤੋਂ?
ਗੁਰਮੀਤ ਸਿੰਘ ਹੈ ਜੀ।
ਨਵਾਂ ਬੰਦਾ ਆ ਗਿਆ ਨਾ
ਪੰਜ ਬੰਦੇ।
ਗੁਰਮੀਤ।
ਛੇ ਲੱਖ।
ਛੇ ਲੱਖ ਦਸ ਹਜ਼ਾਰ ਰੁਪਇਆ ਜੀ। ਕਿਹਦੇ ਨਾਂ ਤੋਂ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ, ਛੇ ਗਿਆਰਾਂ ਜੀ।
ਬੋਲੋ ਜੀ।
ਹਾਂਜੀ, ਛੇ ਲੱਖ ਗਿਆਰਾਂ ਹਜ਼ਾਰ ਰੁਪਇਆ, ਅਠਾਰਾਂ ਕਿੱਲੇ ਜ਼ਮੀਨ ਹੈ ਜੀ।
ਕੀ ਨਾਂ ਤੇ?
ਤੇਰਾਂ ਕਰ ਬਲਦੇਵ ਸਿੰਘ।
ਬਲਦੇਵ ਸਿੰਘ ਦੇ ਤੇਰਾਂ ਜੀ। ਬਲਦੇਵ ਸਿੰਘ ਤੇਰਾਂ।
ਕੋਈ ਨਹੀਂ, ਮੈਂ ਲਿਖੀ ਨੇ, ਤੁਸੀਂ ਆਓ, ਆਪਦਾ ਇੰਤਜ਼ਾਮ ਕਰੋ, ਪੈਸੇ ਜਮ੍ਹਾਂ ਕਰਾ ਦਿਓ ਸਾਰੇ। ਹਾਂਜੀ, ਤੇਰਾਂ ਹਜ਼ਾਰ ਰੁਪਇਆ ਬਲਦੇਵ ਸਿੰਘ ਦਾ ਜੀ।
ਪੰਦਰਾਂ ਕਰ ਜੀ। ਜਸਵੀਰ ਸਿੰਘ ਜੀ, ਜਸਵੀਰ ਸਿੰਘ ਪੰਦਰਾਂ ਜੀ।
ਜਸਵੀਰ ਦਾ ਪੰਦਰਾਂ ਜੀ।
ਗੁਰਮੀਤ ਸਿੰਘ ਜੀ ਸੋਲਾਂ। ਉਹ ਵੀਹ ਕਰ ਦਿਓ ਜੀ। ਤਰਸੇਮ ਸਿੰਘ, ਤਰਸੇਮ ਸਿੰਘ ਜੀ।
ਕੋਈ ਗੱਲ ਨਹੀਂ।
ਛੇ ਲੱਖ ਵੀਹ ਹਜ਼ਾਰ ਜੀ।
ਹਾਂਜੀ, ਛੇ ਲੱਖ ਵੀਹ ਹਜ਼ਾਰ ਰੁਪਇਆ।
ਬੋਲੋ ਵੀ। ਕੀ ਕਰਦੇ ਜੀ? ਅਵਤਾਰ ਸਿੰਘ।
ਅਵਤਾਰ ਸਿੰਘ ਇੱਕੀ।
ਹੋਰ ਜੀ ਬੋਲੋ।
ਹਾਂਜੀ।
ਗੁਰਮੀਤ।
ਕਿੰਨੇ ਤੇ ਬਾਕੀ?
ਇੱਕੀ ਤੇ।
ਇੱਕੀ ਦੇ ਵਾਗੇ। ਸੋਚ ਸਮਝ ਕੇ ਬਾਈ, ਸੋਚ ਸਮਝ ਕੇ ਦਿਓ ਜੇ ਬੋਲੀ।
ਪੱਚੀ ਕਰੋ ਜੀ, ਪੱਚੀ।
ਕਿਹਦਾ ਜੀ?
ਗੁਰਮੀਤ ਦਾ ਜੀ।
ਗੁਰਮੀਤ ਦਾ ਛੇ ਪੱਚੀ ਜੀ।
ਹਾਂ, ਗਾਹਾਂ ਨੂੰ ਵੀ ਬੀਜਣਾ ਹੈ।
ਸਹੀ ਗੱਲ ਹੈ, ਸੋਚ ਸਮਝ ਕੇ ਬੋਲੀ ਦਿਓ।
ਹਾਂ। ਹਾਂ, ਕਿਸੇ ਦੇ ਮਗਰ ਲੱਗ ਕੇ ਚੁੱਕ ਜਾ ਕੇ ਬੋਲੀ ਨਾ ਦਿਓ ਜੇ ਪੈਸੇ ਭਰਨੇ ਆ।
ਮਸਲਾ ਪੈਸਿਆਂ ਦਾ ਹੈ।
ਕਿਸੇ ਦੇ ਮਨ ਚ ਰਹਿ ਨਾ ਜਾਓ, ਬੁਲਬੁਲਾ ਭਜਾ ਲਿਓ।
ਹੋ ਗਏ ਛੇ ਪੱਚੀ।
ਹਾਂਜੀ, ਛੱਡੀਏ ਜੀ ਛੇ ਪੱਚੀ ਚ।
ਹੈ ਕੋਈ?
ਤੀਹ ਹਜ਼ਾਰ ਕਰੋ ਜੀ।
ਹੈ ਜੀ, ਤੀਹ ਕਰ ਦੇ, ਤੀਹ ਕਰ ਦੇ ਜੀ।
ਅਵਤਾਰ ਦੇ ਨਾ ਜੀ।
ਅਵਤਾਰ ਦੇ ਨਾਲ ਤੀਹ ਕਰ
ਅ, ਲਓ ਜੀ, ਛੇ ਲੱਖ ਤੀਹ ਹਜ਼ਾਰ ਜੀ।
ਬੱਤੀ ਕਰ ਲਓ।
ਗੁਰਮੀਤ ਦੇ ਨਾਲ ਤੇ ਬੱਤੀ ਕਰ ਦੇ।
ਲਓ ਜੀ।
ਬੋਲੋ ਜੀ।
ਬੰਦਿਆਂ ਨਾ ਪਾ ਲਾ, ਮੈਂ ਲਿਖੀ ਜਾਂਦਾ ਇੱਧਰ ਇਹਨਾਂ ਦੇ।
ਇਕੱਤੀ ਕਰੋ ਜੀ।
ਇਕੱਤੀ ਹੋ ਗਿਆ ਜੀ ਅਵਤਾਰ ਸਿੰਘ।
ਹਾਂਜੀ, ਅਵਤਾਰ ਸਿੰਘ ਦਾ ਇਕੱਤੀ ਜੀ।
ਗੁਰਮੀਤ।
ਬੱਤੀ ਕਰ।
ਬੱਤੀ ਹੋ ਗਿਆ ਜੀ।
ਬੱਤੀ ਦਾ ਹੋ ਗਿਆ ਸੀ, ਪਹਿਲਾਂ ਹੀ ਹੋ ਗਿਆ ਸੀ।
ਤੇਤੀ ਕਰ ਦਿਓ।
ਤੇਤੀ ਗੁਰਮੀਤ ਸਿੰਘ ਦਾ।
ਹਾਂਜੀ ਹਾਂ।
ਗੁਰਮੀਤ ਸਿੰਘ ਦਾ ਛੇ ਤੇਤੀ ਜੀ। ਤੇਤੀ ਹਜ਼ਾਰ ਰੁਪਇਆ ਜੀ।
ਚੌਂਤੀ ਕਰ ਦਿਓ।
ਚੌਂਤੀ ਅਵਤਾਰ ਸਿੰਘ ਦਾ। ਹਾਂਜੀ।
ਚਾਲੀ ਕਰੋ।
ਇੱਕ ਮਿੰਟ, ਇੱਕ ਮਿੰਟ ਬਾਈ।
ਬਾਈ ਤੁਸੀਂ ਤੁਸੀਂ ਨਹੀਂ ਨਾ ਦੇ ਜਾਂਦੇ ਬੋਲੀ ਵਾਲੇ ਨੂੰ ਬੋਲਣ ਦੇ।
ਆਪਾਂ ਨਾ ਬੋਲੋ, ਆਪਾਂ ਨਾ
ਕੋਈ ਨਹੀਂ, ਆਰਾਮ ਨਾਲ ਚੱਲੋ।
ਹੋਰ ਫਾਲਤੂ ਨਾ ਬੋਲੋ।
ਪੈਂਤੀ ਕਰ ਦਿਓ ਜੀ।
ਕਿਹਦੀ ਹੈ?
ਤਰਸੇਮ ਸਿੰਘ।
ਹਾਂ, ਸਹੀ ਹੈ।
ਬੋਲ ਬੋਲਣ ਵਾਲੇ ਦੀ ਗੱਲ ਥੋੜੀ ਸਹੀ ਹੈ।
ਛੇ ਲੱਖ ਪੈਂਤੀ ਹਜ਼ਾਰ ਰੁਪਇਆ ਤਰਸੇਮ ਦਾ ਜੀ।
ਛੱਤੀ ਕਰੋ ਜੀ।
ਛੱਤੀ ਹੋ ਗਿਆ ਜੀ ਅਵਤਾਰ ਸਿੰਘ ਦਾ ਜੀ।
ਛੱਤੀ ਹਜ਼ਾਰ ਰੁਪਇਆ ਜੀ।
ਸੈਂਤੀ ਕਰ ਲਓ ਜੀ।
ਗੁਰਮੀਤ ਸਿੰਘ ਦਾ ਜੀ।
ਤੂੰ ਨਾ ਜਾ ਉਧਰ, ਤੂੰ ਇੱਧਰ ਹੀ ਰਹਿ।
ਇੱਧਰ ਬਾਂਦਰ ਤੰਗ ਕਰਦੇ ਆ ਹੈਂ ਸਾਨੂੰ।
ਹਾਂਜੀ, ਸੈਂਤੀ ਹਜ਼ਾਰ ਰੁਪਇਆ ਜੀ।
ਰੋਜ਼ ਤੰਗ ਕਰਦੇ ਆ।
ਸੈਂਤੀ ਹਜ਼ਾਰ ਰੁਪਇਆ ਜੀ। ਹਾਂਜੀ, ਕਰੀਏ ਇੱਕ ਦੋ ਤਿੰਨ।
ਗੁਰਮੀਤ ਸਿੰਘ ਉਨਾਨਵੇਂ ਪੰਜ ਸੌ ਦਿੱਤਾ ਵੀ ਤੁਹਾਡਾ।
ਹਜ਼ਾਰ।
ਛਿਆਨਵੇਂ ਪੰਜ ਸੌ ਜੀ।
ਅਵਤਾਰ।
ਪੰਜ ਇੱਧਰ ਸਿਕਿਉਰਿਟੀ ਵਾਲਾ ਪਿਆ।
ਨਹੀਂ।
ਕੋਈ ਗੱਲ
ਜਹਾਜ਼ ਬੜਾ ਦਿੱਤਾ ਕੰਮ।
ਕਿਵੇਂ?
ਉਨਾਨਵੇਂ ਪੰਜ ਸੌ ਆਇਆ ਤੇਰਾ ਮੇਰੇ ਕੋਲ।
ਇੱਧਰ ਇਹਨਾਂ ਕੋਲੇ ਪਿਆ ਡੇਰੀ।
ਇੱਧਰ ਆ, ਇੱਧਰ।
ਨਹੀਂ, ਮੈਂ ਦੇ ਤੇ ਪੈਸੇ।